ਸਤਿ ਸ਼੍ਰੀ ਅਕਾਲ ਜੀ, S K B Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸੋ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਦੀਪੀ ਅਤੇ ਸਿਮਰਨ ਦੋਵੇਂ ਦਸਵੀਂ ਕਲਾਸ ਵਿੱਚ ਪੜ੍ਹਦੀਆਂ ਸਨ। ਉਹ ਦੋਵੇਂ ਬਹੁਤ ਪੱਕੀਆਂ ਸਹੇਲੀਆਂ ਸਨ। ਦੋਵੇਂ ਭੈਣਾਂ ਵਾਂਗ ਰਹਿੰਦੀਆਂ ਸਨ। ਸਿਮਰਨ ਦੇ ਪਿਤਾ ਜੀ ਬਿਜਲੀ ਮਹਿਕਮੇ ਵਿੱਚ ਲਾਈਨਮੈਨ ਸਨ। ਉਹਨਾਂ ਦੀ ਚੰਗੀ ਤਨਖਾਹ ਸੀ ਤੇ ਦੂਜੇ ਪਾਸੇ ਦੀਪੀ ਦੇ ਪਾਪਾ ਜੀ ਇੱਕ ਕਿਸਾਨ ਸਨ। ਦੀਪੀ ਦੇ ਦੋ ਛੋਟੀਆਂ ਭੈਣਾਂ ਵੀ ਸਨ। ਪਰਿਵਾਰ ਵੱਡਾ ਹੋਣ ਕਰਕੇ ਦੀਪੀ ਦੇ ਪਾਪਾ ਘਰ ਦਾ ਗੁਜ਼ਾਰਾ ਮੁਸ਼ਕਲ ਨਾਲ ਕਰਦੇ ਸਨ। ਦੂਜੇ ਪਾਸੇ ਸਿਮਰਨ ਅਤੇ ਰਾਜਵੀਰ ਦੋਵੇਂ ਭੈਣ ਭਰਾ ਸਨ। ਸਿਮਰਨ ਦਾ ਭਰਾ ਸਿਮਰਨ ਤੋਂ ਕੁਝ ਸਾਲ ਵੱਡਾ ਸੀ। ਉਹ ਸਕੂਲ ਵਿੱਚੋਂ ਪਲੱਸ ਟੂ ਕਰਕੇ ਹੁਣ ਸ਼ਹਿਰ ਵਿੱਚ ਕਿਸੇ ਕਾਲਜ ਵਿੱਚ ਦਾਖਲ ਹੋ ਗਿਆ ਸੀ। ਸ਼ਨੀਚਰਵਾਰ ਦਾ ਦਿਨ ਸੀ। ਦੀਪੀ ਨੂੰ ਉਸ ਦਿਨ ਬਹੁਤ ਜ਼ਿਆਦਾ ਬੁਖਾਰ ਸੀ ਤੇ ਉਹ ਉਸ ਦਿਨ ਸਕੂਲ ਵੀ ਨਹੀਂ ਗਈ। ਅਗਲੇ ਦਿਨ ਐਤਵਾਰ ਨੂੰ ਦੀਪੀ ਨੇ ਸੋਚਿਆ ਕਿ ਮੈਂ ਸਿਮਰਨ ਤੋਂ ਸਕੂਲ ਦਾ ਕੰਮ ਪੁੱਛ ਆਵਾਂ, ਨਹੀਂ ਤਾਂ ਟੀਚਰ ਟੀਚਰਾਂ ਦੀ ਮਾਰ ਖਾਣੀ ਪਵੇਗੀ। ਦੀਪੀ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ, ਇਸ ਲਈ ਉਹ ਸਕੂਲ ਦੇ ਕੰਮ ਤੋਂ ਨੱਕ ਨਹੀਂ ਵੱਟਦੀ ਸੀ। ਹਰ ਰੋਜ਼ ਦੀਪੀ ਦਾ ਕੰਮ ਪੂਰਾ ਹੁੰਦਾ ਸੀ। ਦੀਪੀ ਦੇ ਘਰ ਫੋਨ ਵੀ ਨਹੀਂ ਸੀ, ਇਸ ਲਈ ਦੀਪੀ ਨੂੰ ਸਿਮਰਨ ਦੇ ਘਰ ਆਉਣਾ ਪਿਆ। ਉਹ ਆਪਣੀ ਛੋਟੀ ਭੈਣ ਨੂੰ ਨਾਲ ਲੈ ਕੇ ਸਿਮਰਨ ਦੇ ਘਰ ਨੂੰ ਚੱਲ ਪਈ। ਸਿਮਰਨ ਦਾ ਘਰ ਦੀਪੀ ਦੇ ਘਰ ਤੋਂ ਕਾਫ਼ੀ ਦੂਰ ਸੀ। ਦੀਪੀ ਕਈ ਵਾਰ ਸਿਮਰਨ ਦੇ ਘਰ ਆ ਚੁੱਕੀ ਸੀ। ਸਿਮਰਨ ਦੇ ਪਾਪਾ ਜੀ ਦੀਪੀ ਨੂੰ ਸਿਮਰਨ ਵਾਂਗ ਹੀ ਪਿਆਰ ਕਰਦੇ ਸਨ। ਉਹ ਜਦੋਂ ਸਿਮਰਨ ਲਈ ਕਾਪੀਆਂ ਕਿਤਾਬਾਂ ਲੈ ਕੇ ਆਉਂਦੇ ਤਾਂ ਉਹ ਨਾਲ ਦੀਪੀ ਲਈ ਵੀ ਲੈ ਕੇ ਆਉਂਦੇ। ਦੀਪੀ ਸਿਮਰਨ ਦੇ ਘਰ ਤੋਂ ਥੋੜ੍ਹੀ ਦੂਰ ਹੀ ਆ ਰਹੀ ਸੀ ਕਿ ਉੱਥੇ ਰਾਜਵੀਰ ਕਈ ਮੁੰਡਿਆਂ ਨਾਲ ਖਲੋਤਾ ਹੋਇਆ ਸੀ। ਰਾਜਵੀਰ ਅਤੇ ਉਸ ਦੇ ਦੋਸਤਾਂ ਨੇ ਦੀਪੀ ਨੂੰ ਕੁਝ ਪੁੱਠਾ ਸਿੱਧਾ ਬੋਲਿਆ ਤਾਂ ਦੀਪੀ ਉੱਥੋਂ ਰੋਂਦੀ ਹੋਈ ਭੱਜ ਲਈ ਤੇ ਸਿਮਰਨ ਦੇ ਘਰ ਆ ਗਈ। ਉਹ ਸਿਮਰਨ ਕੋਲ ਆ ਕੇ ਬਹੁਤ ਰੋਈ। ਸਿਮਰਨ ਦੇ ਪੁੱਛਣ ਤੇ ਦੀਪੀ ਨੇ ਉਸ ਨੂੰ ਦੱਸਿਆ ਕਿ ਕੁਝ ਮੁੰਡਿਆਂ ਨੇ ਉਸ ਨੂੰ ਛੇੜਿਆ ਹੈ ਤੇ ਕਾਫ਼ੀ ਅਨਾਪ-ਸ਼ਨਾਪ ਬੋਲਿਆ ਹੈ। ਸਿਮਰਨ ਨੇ ਦੀਪੀ ਨੂੰ ਚੁੱਪ ਕਰਵਾਇਆ ਅਤੇ ਉਸ ਲਈ ਪਾਣੀ ਲੈਣ ਚਲੀ ਗਈ। ਜਦੋਂ ਦੀਪੀ ਨੇ ਰੋਂਦਿਆਂ-ਰੋਂਦਿਆਂ ਉੱਪਰ ਵੇਖਿਆ ਤਾਂ ਕਮਰੇ ਵਿੱਚ ਰਾਜਵੀਰ ਦੀ ਤਸਵੀਰ ਲੱਗੀ ਹੋਈ ਸੀ। ਸਿਮਰਨ ਪਾਣੀ ਲੈ ਕੇ ਕਮਰੇ ਵਿੱਚ ਵਾਪਸ ਆਈ ਤਾਂ ਦੀਪੀ ਨੇ ਸਿਮਰਨ ਨੂੰ ਪੁੱਛਿਆ ਕਿ ਇਹ ਤਸਵੀਰ ਵਾਲਾ ਮੁੰਡਾ ਕੌਣ ਹੈ? ਇਸੇ ਨੇ ਮੈਨੂੰ ਛੇੜਿਆ। ਇਹੋ ਜਿਹੇ ਮੁੰਡੇ ਦੀ ਤਸਵੀਰ ਤੁਸੀਂ ਆਪਣੇ ਘਰ ਕਿਉਂ ਲਗਾਈ ਹੈ? ਇਹ ਸਭ ਸੁਣ ਕੇ ਸਿਮਰਨ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਤੇ ਉਸ ਨੇ ਦੀਪੀ ਨੂੰ ਦੱਸਿਆ ਕਿ ਇਹ ਤਾਂ ਉਸ ਦੇ ਭਰਾ ਦੀ ਤਸਵੀਰ ਹੈ, ਉਸ ਨੇ ਕਾਲਜ ਵਿੱਚ ਖਿਚਵਾਈ ਹੈ, ਅਜੇ ਕੱਲ੍ਹ ਹੀ ਕਮਰੇ ਵਿੱਚ ਲਗਵਾਈ ਹੈ। ਸਿਮਰਨ ਨੇ ਦੀਪੀ ਨੂੰ ਕਿਹਾ ਕਿ ਉਹ ਸਭ ਇਹ ਉਹ ਇਹ ਸਭ ਕੁਝ ਆਪਣੀ ਮਾਂ ਕੋਲ ਦੱਸੇਗੀ, ਫਿਰ ਮੰਮੀ ਪਾਪਾ ਹੀ ਰਾਜਵੀਰ ਨੂੰ ਸਬਕ ਸਿਖਾਉਣਗੇ। ਪਰ ਦੀਪੀ ਡਰ ਗਈ ਸੀ। ਉਸ ਉਹ ਸਿਮਰਨ ਅੱਗੇ ਹੱਥ ਜੋੜਨ ਲੱਗ ਪਈ। ਉਹ ਕਹਿਣ ਲੱਗੀ ਕਿ ਜੇਕਰ ਗੱਲ ਬਾਹਰ ਸਮਾਜ ਵਿੱਚ ਚਲੀ ਗਈ ਤਾਂ ਸਾਡੀ ਕੋਈ ਇੱਜ਼ਤ ਨਹੀਂ ਰਹਿਣੀ। ਸਾਨੂੰ ਤਾਂ ਕੁੜੀਆਂ ਹੋਣ ਕਰਕੇ ਕੋਈ ਪਹਿਲਾਂ ਹੀ ਜਿਉਣ ਨਹੀਂ ਦਿੰਦਾ। ਲੋਕ ਮੇਰੀ ਮਾਂ ਨੂੰ ਪਹਿਲਾਂ ਹੀ ਧੀਆਂ ਜੰਮਣ ਤੇ ਤਾਅਨੇ ਮਾਰਦੇ ਰਹਿੰਦੇ ਨੇ, ਫੇਰ ਸਾਨੂੰ ਕਿਸੇ ਨੇ ਨਹੀਂ ਬੁਲਾਉਣਾ। ਜੇ ਮੈਨੂੰ ਇਹ ਪਤਾ ਹੁੰਦਾ ਕਿ ਰਾਜਵੀਰ ਆਪਣਾ ਭਾਈ ਹੈ ਤਾਂ ਮੈਂ ਇਹ ਗੱਲ ਤੇਰੇ ਕੋਲ ਵੀ ਨਹੀਂ ਸੀ ਦੱਸਣੀ। ਦੀਪੀ ਇਹ ਸਭ ਕੁਝ ਕਹਿੰਦੀ ਹੋਈ ਬਹੁਤ ਰੋ ਰਹੀ ਸੀ। ਸਿਮਰਨ ਨੇ ਦੀਪੀ ਨੂੰ ਕਿਹਾ ਕਿ ਜੇਕਰ ਅੱਜ ਰਾਜਵੀਰ ਨੂੰ ਸਬਕ ਨਾ ਮਿਲਿਆ ਤਾਂ ਉਹ ਅੱਗੇ ਤੋਂ ਵੀ ਇਹੋ ਜਿਹੀਆਂ ਹਰਕਤਾਂ ਕਰਦਾ ਹੀ ਰਹੇਗਾ, ਇਸ ਲਈ ਉਸ ਨੂੰ ਸਬਕ ਸਿਖਾਉਣਾ ਹੀ ਪਵੇਗਾ। ਸਿਮਰਨ ਨੇ ਦੀਪੀ ਨੂੰ ਕਿਹਾ ਕਿ ਤੂੰ ਮੈਨੂੰ ਆਪਣੇ ਕੱਪੜੇ ਤੇ ਚੁੰਨੀ ਦੇ ਦੇ, ਤੂੰ ਮੇਰੇ ਕੱਪੜੇ ਪਾ ਲੈ। ਉਹਨਾਂ ਨੇ ਆਪਸ ਵਿੱਚ ਕੱਪੜੇ ਬਦਲ ਲਏ ਤੇ ਸਿਮਰਨ ਨੇ ਦੀਪੀ ਨੂੰ ਕਿਹਾ ਕਿ ਤੂੰ ਇੱਥੇ ਹੀ ਬੈਠ, ਮੈਂ ਹੁਣੇ ਆਉਂਦੀ ਹਾਂ। ਸਿਮਰਨ ਦੀਪੀ ਦੀ ਭੈਣ ਨੂੰ ਨਾਲ ਲੈ ਕੇ ਬਾਹਰ ਚਲੀ ਗਈ। ਸਿਮਰਨ ਨੇ ਚੁੰਨੀ ਦੀ ਬੁੱਕਲ ਚੰਗੀ ਤਰ੍ਹਾਂ ਮਾਰੀ ਹੋਈ ਸੀ ਤਾਂ ਕਿ ਕਿਸੇ ਨੂੰ ਉਸ ਦੀ ਪਹਿਚਾਣ ਨਾ ਆ ਸਕੇ। ਜਦੋਂ ਸਿਮਰਨ ਉਹਨਾਂ ਮੁੰਡਿਆਂ ਕੋਲ ਦੀ ਲੰਘਣ ਲੱਗੀ ਤਾਂ ਰਾਜਵੀਰ ਨੇ ਸਿਮਰਨ ਦੀ ਬਾਂਹ ਫੜ ਲਈ ਤੇ ਉਸ ਨੂੰ ਉਸ ਦਾ ਹਾਲ-ਚਾਲ ਪੁੱਛਣ ਲੱਗਾ। ਜਦੋਂ ਰਾਜਵੀਰ ਨੇ ਸਿਮਰਨ ਨੂੰ ਦੀਪੀ ਸਮਝ ਕੇ ਕਿਹਾ ਕਿ ਕਿਵੇਂ ਹੋ ਸੋਹਣਿਓ, ਤਾਂ ਸਿਮਰਨ ਨੇ ਆਪਣੇ ਮੂੰਹ ਤੋਂ ਚੁੰਨੀ ਪਰੇ ਕਰਕੇ ਰਾਜਵੀਰ ਨੂੰ ਕਿਹਾ ਕਿ ਮੈਂ ਤਾਂ ਠੀਕ ਹਾਂ ਵੀਰੇ, ਤੂੰ ਦੱਸ, ਤੇ ਰਾਜਵੀਰ ਦੇ ਮੂੰਹ ਤੇ ਜ਼ੋਰ ਦਾ ਚਮਾਟਾ ਮਾਰ ਦਿੱਤਾ। ਇਹ ਸਭ ਕੁਝ ਰਾਜਵੀਰ ਨੂੰ ਸਮਝ ਨਾ ਆਇਆ ਤੇ ਉਹ ਰੋਣ ਲੱਗਾ ਤੇ ਸੋਚਣ ਲੱਗਾ ਕਿ ਉਸ ਨੇ ਉਸ ਸਮੇਂ ਵੀ ਆਪਣੀ ਹੀ ਭੈਣ ਨੂੰ ਛੇੜਿਆ ਸੀ। ਉਸ ਤੋਂ ਇਹ ਸਦਮਾ ਬਰਦਾਸ਼ਤ ਨਹੀਂ ਹੋਇਆ ਤੇ ਉਹ ਉੱਥੋਂ ਭੱਜ ਗਿਆ। ਜਦੋਂ ਸਿਮਰਨ ਦੇ ਪਾਪਾ ਘਰ ਆਏ ਤਾਂ ਸਿਮਰਨ ਨੇ ਇਹ ਸਾਰੀ ਕਹਾਣੀ ਆਪਣੇ ਮੰਮੀ ਪਾਪਾ ਨੂੰ ਦੱਸੀ। ਰਾਜਵੀਰ ਦੀ ਇਸ ਹਰਕਤ ਤੋਂ ਸਾਰੇ ਹੀ ਪਰੇਸ਼ਾਨ ਸਨ, ਪਰ ਸਿਮਰਨ ਨੂੰ ਉਸ ਦੇ ਪਾਪਾ ਨੇ ਗਲ ਨਾਲ ਲਾ ਲਿਆ ਤੇ ਬਹੁਤ ਸ਼ਾਬਾਸ਼ੀ ਦਿੱਤੀ ਤੇ ਕਿਹਾ ਕਿ ਅੱਜ ਤੋਂ ਬਾਅਦ ਰਾਜਵੀਰ ਇਹੋ ਜਿਹੀ ਹਰਕਤ ਕਰਨ ਲੱਗਾ ਸੌ ਵਾਰ ਸੋਚੇਗਾ। ਉਸ ਰਾਤ ਰਾਜਵੀਰ ਘਰ ਨਹੀਂ ਆਇਆ। ਰਾਜਵੀਰ ਦੇ ਪਾਪਾ ਨੇ ਉਸ ਦੇ ਦੋਸਤਾਂ ਨੂੰ ਫੋਨ ਕਰਕੇ ਪੁੱਛਿਆ ਤਾਂ ਉਹ ਇੱਕ ਦੋਸਤ ਦੇ ਘਰ ਹੀ ਰੁਕਿਆ ਹੋਇਆ ਸੀ। ਅਗਲੇ ਦਿਨ ਵੀ ਰਾਜਵੀਰ ਘਰ ਨਾ ਆਇਆ ਤਾਂ ਉਸ ਦੀਆਂ ਉਸ ਦੀ ਸਾਰਿਆਂ ਨੂੰ ਫਿਕਰ ਹੋਣ ਲੱਗੀ। ਜਦੋਂ ਫਿਰ ਰਾਤ ਹੋ ਗਈ ਤਾਂ ਰਾਜਵੀਰ ਦੇ ਪਾਪਾ ਨੇ ਉਸ ਦੇ ਦੋਸਤ ਨੂੰ ਫੋਨ ਕਰਕੇ ਪੁੱਛਿਆ ਤਾਂ ਰਾਜਵੀਰ ਉਸ ਦਿਨ ਕਿਸੇ ਦੇ ਵੀ ਘਰ ਨਹੀਂ ਸੀ। ਰਾਜਵੀਰ ਦੇ ਪਾਪਾ ਨੇ ਉਸ ਦੀ ਪਾਲ-ਟੋਲ ਸ਼ੁਰੂ ਕਰ ਦਿੱਤੀ। ਉਹਨਾਂ ਨੇ ਸਾਰੇ ਪਿੰਡ ਵਿੱਚ ਤੇ ਪਿੰਡ ਦੇ ਆਸੇ-ਪਾਸੇ ਵੀ ਵੇਖਿਆ ਤਾਂ ਹੁਣ ਉਹਨਾਂ ਨੂੰ ਫਿਕਰ ਹੋਣ ਲੱਗੀ ਸੀ ਕਿ ਕਿਤੇ ਰਾਜਵੀਰ ਨੇ ਸ਼ਰਮ ਦੇ ਮਾਰੇ ਕੋਈ ਗਲਤ ਕਦਮ ਤਾਂ ਨਹੀਂ ਚੁੱਕ ਲਿਆ। ਖੇਤਾਂ ਵਿੱਚ ਕੰਮ ਕਰਨ ਵਾਲੇ ਲੋਕ ਕੰਮ ਕਰਕੇ ਘਰ ਵਾਪਸ ਆ ਰਹੇ ਸਨ। ਇੱਕ ਮੁੰਡਾ ਸਾਈਕਲ ਤੇ ਆ ਰਿਹਾ ਸੀ ਤਾਂ ਉਸ ਨੇ ਰਾਜਵੀਰ ਦੇ ਪਾਪਾ ਨੂੰ ਦੱਸਿਆ ਕਿ ਰਾਜਵੀਰ ਨਹਿਰ ਦੇ ਕੰਢੇ ਤੇ ਬੈਠਾ ਰੋ ਰਿਹਾ ਹੈ।
ਉਸ ਨੇ ਸ਼ਰਾਬ ਵੀ ਪੀਤੀ ਹੋਈ ਹੈ। ਇਹ ਸੁਣ ਕੇ ਰਾਜਵੀਰ ਦੇ ਪਾਪਾ ਦੇ ਹੋਸ਼ ਉੱਡ ਗਏ। ਉਹ ਕਹਿਣ ਲੱਗੇ ਕਿ ਹੁਣ ਆਹ ਕਸਰ ਬਾਕੀ ਸੀ। ਉਹ ਰਾਜਵੀਰ ਨੂੰ ਵੜਾ ਤੜਾ ਕੇ ਘਰ ਲੈ ਆਏ। ਜਦੋਂ ਰਾਜਵੀਰ ਘਰ ਆਇਆ ਤਾਂ ਉਸ ਨੂੰ ਚੰਗੀ ਤਰ੍ਹਾਂ ਸੁਰਤ ਨਹੀਂ ਸੀ, ਇਸ ਲਈ ਸਿਮਰਨ ਨੇ ਉਸ ਨਾਲ ਸਵੇਰੇ ਗੱਲ ਕਰਨ ਬਾਰੇ ਸੋਚਿਆ। ਜਦੋਂ ਸਵੇਰੇ ਰਾਜਵੀਰ ਉੱਠਿਆ ਤਾਂ ਉਸ ਨੇ ਵੇਖਿਆ ਕਿ ਦੀਪੀ ਵੀ ਉਹਨਾਂ ਦੇ ਘਰ ਹੀ ਬੈਠੀ ਹੋਈ ਸੀ। ਰਾਜਵੀਰ ਆਪਣੇ ਕਮਰੇ ਵਿੱਚੋਂ ਬਾਹਰ ਨਹੀਂ ਸੀ ਆ ਰਿਹਾ। ਸਿਮਰਨ ਅਤੇ ਦੀਪੀ ਦੋਵੇਂ ਰਾਜਵੀਰ ਦੇ ਕੋਲ ਚਲੀਆਂ ਗਈਆਂ ਤੇ ਸਿਮਰਨ ਨੇ ਰਾਜਵੀਰ ਦੇ ਸਿਰ ਤੇ ਹੱਥ ਫੇਰਿਆ, ਕਿਹਾ ਕਿ ਵੀਰੇ, ਤੂੰ ਹਰ ਸਾਲ ਮੈਨੂੰ ਕਹਿੰਦਾ ਹੁੰਦਾ ਸੀ ਕਿ ਮੈਂ ਤੈਨੂੰ ਦੋ ਰੱਖੜੀਆਂ ਕਿਉਂ ਬੰਨ੍ਹਦੀ ਸੀ। ਇੱਕ ਰੱਖੜੀ ਦੀਪੀ ਹਰ ਸਾਲ ਆਪਣੇ ਘਰ ਲੈ ਕੇ ਆਉਂਦੀ ਸੀ ਤੇਰੇ ਗੁੱਟ ਤੇ ਬੰਨ੍ਹਣ ਲਈ, ਪਰ ਤੂੰ ਉਸ ਨੂੰ ਕਦੇ ਵੀ ਘਰ ਨਹੀਂ ਸੀ ਮਿਲਿਆ। ਮਾਂ ਉਸ ਤੋਂ ਰੱਖੜੀ ਫੜ ਲੈਂਦੀ ਸੀ ਤੇ ਉਸ ਨੂੰ ਨੇਕ ਨੇਕ ਦਿੰਦੀ ਸੀ ਕਿ ਵੀਰੇ, ਉਹ ਰੱਖੜੀ ਮੈਂ ਤੇਰੇ ਗੁੱਟ ਤੇ ਬੰਨ੍ਹਦੀ ਸੀ। ਵੀਰੇ, ਦੀਪੀ ਦੇ ਕੋਈ ਭਰਾ ਨਹੀਂ ਸੀ, ਇਸ ਲਈ ਉਹ ਤੈਨੂੰ ਆਪਣਾ ਭਰਾ ਮੰਨਦੀ ਹੈ। ਇਹ ਗੱਲ ਸੁਣ ਕੇ ਰਾਜਵੀਰ ਦੀਪੀ ਦੇ ਪੈਰਾਂ ਵਿੱਚ ਡਿੱਗ ਪਿਆ ਤੇ ਉਸ ਕੋਲੋਂ ਮਾਫ਼ੀ ਮੰਗਣ ਲੱਗਾ। ਦੀਪੀ ਅਤੇ ਸਿਮਰਨ ਨੇ ਉਸ ਨੂੰ ਫੜ ਕੇ ਬੈੱਡ ਉੱਪਰ ਬਿਠਾਇਆ ਤੇ ਉਸ ਨੂੰ ਸਮਝਾਇਆ ਕਿ ਇਹ ਸਭ ਅਸੀਂ ਤੈਨੂੰ ਸਬਕ ਸਿਖਾਉਣ ਲਈ ਕੀਤਾ ਸੀ। ਰਾਜਵੀਰ ਨੇ ਦੀਪੀ ਤੋਂ ਮਾਫ਼ੀ ਮੰਗੀ ਤੇ ਉਸ ਨੇ ਦੀਪੀ ਨੂੰ ਕਿਹਾ ਕਿ ਅੱਜ ਤੋਂ ਬਾਅਦ ਭੈਣੇ ਤੂੰ ਇਹ ਨਹੀਂ ਕਹਿਣਾ ਕਿ ਤੇਰੇ ਕੋਈ ਭਰਾ ਨਹੀਂ ਹੈ, ਮੈਂ ਤੇਰਾ ਹੀ ਭਰਾ ਹਾਂ। ਤੁਸੀਂ ਦੋਵਾਂ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਭੈਣੇ, ਮੈਨੂੰ ਮਾਫ਼ ਕਰੀਂ। ਅੱਜ ਤੋਂ ਬਾਅਦ ਮੈਂ ਤੇਰੀ ਰਕਸ਼ਾ ਕਰਾਂਗਾ ਤੇ ਤੇਰੀ ਹਰ ਇੱਕ ਰੱਖੜੀ ਦਾ ਮੁੱਲ ਮੋੜਾਂਗਾ। ਧੰਨਵਾਦ ਜੀ। ਇਹ ਕਹਾਣੀ ਕੰਪੀਟੀਸ਼ਨ ਲਈ ਹੈ ਜੀ। ਮੇਰੀਆਂ ਕਹਾਣੀਆਂ ਤੁਹਾਨੂੰ ਪਸੰਦ ਆਉਂਦੀਆਂ ਹਨ ਕਿ ਨਹੀਂ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।